ਇਹ ਸਾਡੇ ਰੱਸਾਕੱਸੀ ਦੇ ਮੁਕਾਬਲੇ ਹੋਏ ਸੀਗੇ, ਇਹਨਾਂ ਨੇ ਬਲਾਕ 'ਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਤੇ ਕੁਦਰਤੀ ਕਲਸਟਰ ਵੀ ਭਲੂਕਣੀ ਸਾਡਾ ਹੀ ਸੀਗਾ। ਹਾਂ ਪੁੱਤ।
ਅੱਜ ਫਾਈਨਲ ਦਿਨ, ਆਖਰੀ ਦਿਨ ਬੱਚਿਆਂ ਨੂੰ ਇਨਾਮ ਵੰਡਣ ਸਮਾਗਮ ਦੇ ਅੰਦਰ ਐਸ.ਐਸ.ਪਰਮਾਰ, ਜੋ ADGP ਲਾਅ ਐਂਡ ਆਰਡਰ ਨੇ, ਉਹਨਾਂ ਨੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ, ਜਿਹੜਾ ਕਿ ਸਾਡੇ ਲਈ ਵੀ ਬੜੀ ਖੁਸ਼ੀ ਦੀ ਗੱਲ ਸੀਗੀ ਤੇ ਬੱਚਿਆਂ ਦੇ ਵਿੱਚ ਵੀ ਬਹੁਤ ਵੱਡਾ ਉਤਸ਼ਾਹ ਸੀਗਾ। ਤੇ ਨਾਲ
ਰਾਜੇ।
ਸਾਡੇ ਟੀਚਰਾਂ ਨੂੰ ਬੇਨਤੀ ਹੈ, ਪਰ ਇੱਕ ਬੱਚੇ ਕਾਬੂ ਕਰੋ ਜੀ ਆਪਣੇ ਵਾਲੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਰ, ਦੇਖਿਓ ਜੀ।
ਢੇਰ ਦੀ ਬੱਚੀ। ਚਲੋ ਜੀ, ਮੁਕਾਬਲਾ ਸ਼ੁਰੂ। ਤੇ ਮੁਕਾਬਲਾ ਜਿਹੜਾ ਉਹ ਗਿਆ ਜੀ ਭਲੂਕਣੀ ਵਾਲੀ ਸਾਈਡ। ਬੋਲੋ ਜੀ, ਖਿੱਚ ਕੇ ਲੈ ਗਏ ਮੁੰਡੇ, ਸ਼ਾਬਾਸ਼। ਚਲੋ ਜੀ, ਬਚ ਗਏ ਜੀ। ਚਲੋ ਜੀ, ਕਰੋ ਜੀ ਫੈਸਲਾ ਮੁੰਡਿਓ, ਦੇਖੀਏ ਹੁਣ ਕਿੱਧਰ ਜਾਂਦਾ ਕੰਮ। ਚਲੋ ਬਈ, ਖਿੱਚ ਕੇ ਜਰਾ ਮੁੰਡਿਓ, ਚਲੋ। ਗਏ ਜੀ, ਗਏ, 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 ਬਸ। ਚਲੋ, ਮਾੜਾ ਜ਼ੋਰ ਮਾਰ ਕੇ, ਡਿੱਗਣਾ ਨਹੀਂ ਹੈ। ਚਲੋ ਜੀ, ਬਸ।
ਚਲੋ ਜ਼ੋਰ। ਖਿੱਚ ਦੇ। ਚਲੋ। ਚਲੋ।
ਖਿੱਚ ਦੇ। ਖਿੱਚ ਦੇ। ਚੱਲ, ਖਿੱਚ ਦੇ। ਲੈ ਜਾ। ਖਿੱਚ ਦੇ। ਲੈ ਜਾ ਬਾਬੀ, ਲੈ ਕੇ, ਲੈ ਕੇ, ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ। ਲੈ ਗਏ, ਲੈ ਗਏ, ਲੈ ਗਏ। ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਲੈ ਗਏ ਥੋੜਾ ਜਿਹਾ। ਲੈ ਗਏ, ਲੈ ਗਏ, ਲੈ ਗਏ। ਖਿੱਚ ਦੇ, ਖਿੱਚ ਦੇ। ਮਾੜਾ ਜਿਹਾ ਰਹਿ ਗਿਆ।
ਪਰਮਜੀਤ, ਦੇਖੀ ਉੱਧਰ।
ਆਪਣੀ ਲੈ ਗਿਆ।
ਲੈ ਪੁੱਤ ਓਏ, ਲੈ, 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 ਸ਼ਾਬਾਸ਼। ਗੁੜੀਆ, ਚਲੋ, ਪਰਮਜੀਤ ਕੋਲ। ਲੈ ਬਲਵਿੰਦਰ। ਚਲੋ, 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 ਚਲੋ। ਚਲੋ।
ਗੱਲ ਨਹੀਂ, ਬਹਿ ਜਾਓ 2 ਮਿੰਟ।
ਬਸ ਕਰ ਯਾਰ। ਇੱਧਰ ਹੋ ਜਾਣਾ ਤਾਂ ਪੁੱਤ। ਮਾੜਾ ਜਿਹਾ ਗਾਹਾਂ ਨੂੰ ਹੋ ਜਾ ਯਾਰ। ਬਲਵੀਰ, ਬੱਚਿਆਂ ਕੋਲ ਨੂੰ ਹੋ ਜਾ ਗਾਹਾਂ ਨੂੰ। ਹਾਂ, ਵਧੀਆ ਫੋਟੋ ਆਣੀ ਯਾਰ।
ਸੋ ਸਾਡੇ ਕੋਲ ਸ਼ਬਦ ਨਹੀਂ, ਹੁਣ ਤੁਹਾਡਾ ਕਿਵੇਂ ਧੰਨਵਾਦ ਕਰ ਦਈਏ।
ਹਾਂਜੀ, ਜਿਹੜਾ ਅੱਜ ਲਾਸਟ ਦਿਨ ਸੀ ਬਲਾਕ ਖੇਡਾਂ ਦਾ, ਕੌਣ ਕੌਣ ਆਏ, ਕਿੰਨੇ ਕੁ ਬੱਚੇ ਸੀਗੇ, ਕਿਹੜੀਆਂ ਕਿਹੜੀਆਂ ਗੇਮਾਂ? ਹਾਂਜੀ।
ਅੱਜ ਸਾਡੀਆਂ ਬਲਾਕ ਪੱਧਰੀ ਖੇਡਾਂ ਜਿਹੜੀਆਂ ਕਿ 3 ਦਿਨ ਚੱਲੀਆਂ ਇੱਥੇ ਮਾਰਸ਼ਲ ਅਕੈਡਮੀ ਦੇ ਗਰਾਊਂਡ ਵਿਖੇ, ਉਹਦੇ ਵਿੱਚ ਅੱਜ ਫਾਈਨਲ ਦਿਨ, ਆਖਰੀ ਦਿਨ ਬੱਚਿਆਂ ਨੂੰ ਇਨਾਮ ਵੰਡਣ ਸਮਾਗਮ ਦੇ ਅੰਦਰ ਐਸ.ਐਸ.ਪਰਮਾਰ, ਜੋ ADGP ਲਾਅ ਐਂਡ ਆਰਡਰ ਨੇ, ਉਹਨਾਂ ਨੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ, ਜਿਹੜਾ ਕਿ ਸਾਡੇ ਲਈ ਵੀ ਬੜੀ ਖੁਸ਼ੀ ਦੀ ਗੱਲ ਸੀਗੀ ਤੇ ਬੱਚਿਆਂ ਦੇ ਵਿੱਚ ਵੀ ਬਹੁਤ ਵੱਡਾ ਉਤਸ਼ਾਹ ਸੀਗਾ। ਤੇ ਨਾਲ ਹੀ ਅਸੀਂ ਇਹ ਜਾਣਕਾਰੀ ਦਿੰਦੇ ਹੋਏ ਵੀ ਮਾਣ ਵੀ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਜ਼ਿਲ੍ਹਾ ਪੱਧਰੀ ਜਿਹੜੇ ਖੇਡਾਂ ਨੇ ਪ੍ਰਾਇਮਰੀ ਸਕੂਲਾਂ ਦੀਆਂ, ਉਹ ਵੀ ਸ਼੍ਰੀ ANANDPUR SAHIB ਨੂੰ ਮਾਣ ਪ੍ਰਾਪਤ ਹੋ ਰਿਹਾ, ਜਿਹੜੀਆਂ ਕਿ ਪਹਿਲੀ ਤਰੀਕ ਤੋਂ ਸ਼ੁਰੂ ਹੋਣਗੀਆਂ। ਪਹਿਲੀ, 3 ਤੇ 4 ਤਰੀਕ ਨੂੰ ਇਸੇ ਸ਼੍ਰੀ ਦਸ਼ਮੇਸ਼ ਮਾਰਸ਼ਲ ਐਂਡ ਆਰਟ ਅਕੈਡਮੀ ਦੇ ਗਰਾਊਂਡ ਵਿੱਚ ਹੋਣਗੀਆਂ। ਸੋ ਜਿੱਥੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਦੀ ਰਹਿਨੁਮਾਈ ਦੇ ਹੇਠ ਸਿੱਖਿਆ ਦੇ ਵਿੱਚ ਬਹੁਤ ਹੀ ਵੱਡੇ ਸੁਧਾਰ ਹੋ ਰਹੇ ਨੇ, ਉੱਥੇ ਖੇਡਾਂ ਦੇ ਵਿੱਚ ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਹਰ ਤਰ੍ਹਾਂ ਦੀਆਂ ਖੇਡਾਂ ਨੂੰ ਪ੍ਰਾਇਮਰੀ ਵਿੰਗ 'ਚ ਵੀ ਸ਼ਾਮਲ ਕੀਤਾ ਗਿਆ, ਕਿਉਂਕਿ ਇਹ ਛੋਟੀ ਪਨੀਰੀ ਹੈ ਜਿਹੜੀ ਜਾ ਕੇ ਕੱਲ੍ਹ ਦੇ ਵੱਡੇ ਖਿਡਾਰੀ ਬਣਨਗੇ। ਸੋ ਅਸੀਂ ਉੱਥੇ ਜਿੱਥੇ ਇਹਨਾਂ ਦੇ ਨਾਲ ਨਾਲ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰੰਜਨਾ ਕਟਿਆਲ ਜੀ ਦੀ ਰਹਿਨੁਮਾਈ ਹੇਠ ਜਿਹੜੀਆਂ ਇਹ ਪਰਸੋਂ ਪਹਿਲੀ ਤਰੀਕ ਤੋਂ ਖੇਡਾਂ ਸ਼ੁਰੂ ਹੋਣਗੀਆਂ, ਉਹਦੇ ਵਿੱਚ ਵੀ ਸਾਡੇ ਜ਼ਿਲ੍ਹੇ ਅੰਦਰ ਪੂਰਾ ਉਤਸ਼ਾਹ ਪਾਇਆ ਜਾ ਰਿਹਾ। ਵੱਖ-ਵੱਖ ਅਧਿਆਪਕਾਂ ਦੀਆਂ ਡਿਊਟੀਆਂ ਇਹਨਾਂ ਨੂੰ ਨੇਪਰੇ ਚਾੜ੍ਹਨ ਲਈ ਲੱਗੀਆਂ ਹੋਈਆਂ ਨੇ। ਅਸੀਂ ਆਸ ਹੈ ਸਾਨੂੰ ਕਿ ਹਰ ਅਧਿਆਪਕ ਹੈ ਜਿਹੜਾ ਆਪਣੀ ਡਿਊਟੀ ਤਨਦੇਹੀ ਨਾਲ ਕਰੇਗਾ ਤੇ ਇਹ ਸਾਡੇ ਬੱਚੇ ਜ਼ਿਲ੍ਹਾ ਪੱਧਰ ਤੇ ਵੀ ਵੱਡੀਆਂ ਮੱਲਾਂ ਮਾਰਨਗੇ।